ਮੈਂ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਵਿਖੇ ਆਪਣੀ ਇੱਕ ਵਿਜ਼ਿਟ ਰੱਖੀ ਸੀ ਔਰ ਉਹਦੇ ਵਿੱਚ ਮੈਂ ਮੈਨੂੰ ਮੌਕਾ ਮਿਲਿਆ ਪ੍ਰਸ਼ਾਸਨ ਨਾਲ ਵੀ ਜੇਲ੍ਹ ਪ੍ਰਸ਼ਾਸਨ ਨਾਲ ਵੀ ਮਿਲਣ ਦਾ ਔਰ ਜਿਹੜੇ ਸਾਡੇ ਕੈਦੀ ਭੈਣ ਭਰਾ ਨੇ ਜਿਹੜੇ ਮਿਨੋਰਟੀਜ਼ ਨਾਲ ਸੰਬੰਧਿਤ ਰੱਖਦੇ ਨੇ ਖਾਸ ਕਰਕੇ ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ ਔਰ ਮੈਂ ਅੰਦਰ ਜਾ ਕੇ ਸਾਰੀ ਜਾਂਚ ਕੀਤੀ ਵੀ ਜਿਹੜੇ ਸਾਡੇ ਕੈਦੀ ਭਰਾ ਨੇ ਉਹਨਾਂ ਦਾ ਜਿਹੜਾ ਖਾਣੇ ਪਾਣੀ ਦਾ ਜਿਹੜਾ ਅਰੇਂਜਮੈਂਟ ਹੈ ਕੀ ਉਹ ਸਹੀ ਆ ਔਰ ਜੋ ਸਾਡਾ ਧਾਰਮਿਕ ਸਥਾਨ ਅੰਦਰ ਬਣਿਆ ਚਰਚ ਬਣਿਆ ਵੀ ਉਹਦੇ ਜਿਹੜੇ ਮर्यादा ਵਾ ਔਰ ਗਰੀਮਾ ਵਾ ਉਹ ਮੇਨਟੇਨ ਕੀਤੀ ਇਹਨਾਂ ਨੇ ਉਹ ਮੈਂ ਜੇਲ ਪ੍ਰਸ਼ਾਸਨ ਨੂੰ ਜਦੋਂ ਮਿਲਿਆ ਮੈਂ ਅੰਦਰ ਸਾਰਾ ਜਾ ਕੇ ਦੇਖਿਆ ਕਿ ਬਹੁਤ ਵਧੀਆ ਇੰਤਜ਼ਾਮ ਆ ਔਰ ਮੇਰੇ ਜਿਹੜੇ ਕੈਦੀ ਭਰਾ ਮੈਨੂੰ ਮਿਲੇ ਨੇ ਉਹ ਉਹਨਾਂ ਦੇ ਨਾਲ ਮਿਲ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਆ ਵੀ ਉਹ ਸਾਰੇ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਨੇ ਅੰਦਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਸੀ ਕਈ ਮੈਨੂੰ ਇਦਾਂ ਦੀ ਪ੍ਰੋਬਲਮ ਸੁਣਨ ਨੂੰ ਮਿਲੀਆਂ ਵੀ ਜਿਨ੍ਹਾਂ ਨੂੰ 2-2 3-3 ਸਾਲ ਹੋ ਗਏ ਆ ਜੇਲ ਦੇ ਵਿੱਚ ਉਹਨਾਂ ਦੀ ਜ਼ਮਾਨਤ ਵੀ ਹੋ ਚੁੱਕੀ ਆ ਮਗਰ ਕੀ ਆ ਵੀ ਜਿਹੜਾ ਜੱਜ ਸਾਹਿਬ ਨੇ ਉਹਨਾਂ ਨੂੰ ਮਾਣਯੋਗ ਕੋਰਟ ਨੇ ਜਿਹੜਾ ਉਹਨਾਂ ਨੂੰ ਜੁਰਮਾਨਾ ਲਗਾਇ ਉਹਨਾਂ ਕੋਲ ਜੁਰਮਾਨਾ ਦੇਣ ਲਈ ਨਹੀਂ ਹੈਗਾ ਕਈਆਂ ਦੇ ਕੋਈ ਅੱਗੇ ਪਿੱਛੇ ਨਹੀਂ ਆ ਕਈ ਕੇਸ ਇਦਾਂ ਦੇ ਜਿਹੜੇ ਮੈਂ ਨੋਟ ਕਰਕੇ ਆਇਆ ਜਿਨ੍ਹਾਂ ਦਾ ਜੁਰਮਾਨਾ ਮੈਂ ਆਪਣੇ ਕੋਲੋਂ ਔਰ ਜੋ ਸਾਡੀਆਂ ਮਸੀਹ ਸੰਸਥਾਵਾਂ ਨੇ ਜਿੱਦਾਂ ਸਾਡੀ ਅੰਕਨੋਲਾ ਮਿਨਿਸਟਰੀ ਖਾਮਰਾ ਚਰਚ ਉਹਨਾਂ ਵੱਲੋਂ ਅਸੀਂ ਜਿਹੜਾ ਉਹਨਾਂ ਦਾ ਜੁਰਮਾਨਾ ਵੀ ਪੇ ਕਰਾਂਗੇ ਔਰ ਜਿਹੜਾ ਜਿੱਦਾਂ ਉਹਨਾਂ ਨੇ ਕੋਈ ਹੋਰ ਵੀ ਮਸਲਾ ਦੱਸਿਆ ਵੀ ਸਰਦੀ ਅੱਗੇ ਆ ਰਹੀ ਆ ਸਰਦੀਆਂ ਦੇ ਜਿਹੜੇ ਕੱਪੜੇ ਆ ਸਾਡੇ ਸਾਨੂੰ ਉਹ ਵੀ ਪ੍ਰੋਵਾਈਡ ਕਰਵਾਏ ਜਾਣ ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਔਰ ਕੁਝ ਹੋਰ ਉਹਨਾਂ ਦੇ ਇਸ਼ੂ ਸੀ ਜਿਹੜੇ ਜਿੱਦਾਂ 크리스마ਸ ਨੂੰ ਲੈ ਕੇ ਬੀ ਅਸੀਂ 크리스마ਸ ਅੰਦਰ ਜੇਲ੍ਹ ਚ ਮਨਾਉਣਾ ਚਾਹੁੰਦੇ ਆ ਤੇ ਮੈਂ ਉਹਨਾਂ ਨੂੰ ਵਚਨ ਕਰਕੇ ਆਇਆ ਅੱਜ ਵੀ ਮੈਂ 크리스마ਸ ਜਿਹੜਾ ਵਾ ਜੇਲ੍ਹ ਦੇ ਵਿੱਚ ਆ ਕੇ ਆਪਣੇ ਕੈਦੀਆਂ ਭਰਾਵਾਂ ਦੇ ਨਾਲ ਮਨਾਵਾਂਗਾ ਔਰ ਇੱਕ ਅਸੀਂ ਸ਼ਪਤ ਉਹਨਾਂ ਨਾਲ ਲਈ ਆ ਉਹਨਾਂ ਸਾਰਿਆਂ ਨੂੰ ਮੈਂ ਸ਼ਪਤ ਦਵਾਈ ਆ ਵੀ ਅਗਰ ਤੁਸੀਂ ਪਰਮੇਸ਼ਵਰ ਪ੍ਰਭ ਯੇਸ਼ੂ ਮਸੀਹ ਨੂੰ ਮੰਨਦੇ ਹੋ ਅਗਰ ਤੁਸੀਂ ਖੁਦਾ ਦਾ ਨਾਮ ਲੈਣ ਵਾਲੇ ਬੰਦੇ ਹੋ ਤੇ ਫਿਰ ਤੁਸੀਂ ਮੇਰੇ ਨਾਲ ਇੱਕ ਸੌ ਖਾਓ ਵੀ ਕਦੀ ਵੀ ਬੁਰਾ ਕੰਮ ਨਹੀਂ ਕਰੋਗੇ ਕਦੀ ਨਿਸ਼ਾਨੀ ਕਰੋਗੇ ਕਦੀ ਕੋਈ ਕਰਾਇਮ ਨਹੀਂ ਤੁਸੀਂ ਕਰੋਗੇ ਕਿਉਂਕਿ ਤੁਹਾਨੂੰ ਵੇਖ ਕੇ ਹੀ ਲੋਕ ਮਸ਼ੀਨ ਨੂੰ ਦੇਖਦੇ ਨੇ ਅੱਜ ਉਹਨਾਂ ਨੇ ਮੇਰੇ ਨਾਲ ਸੋਹ ਖਾਦੀ ਆ ਵੀ ਅਸੀਂ ਆਪਣੇ ਜਿਹੜੇ ਜੁਰਮ ਦੀ ਜਿਹੜੀ ਦੁਨੀਆ ਨੂੰ ਛੱਡ ਕੇ ਤਾਂ ਅਸੀਂ ਇੱਕ ਚੰਗੀ ਜਿਹੜੀ ਜ਼ਿੰਦਗੀ ਨੂੰ ਅਸੀਂ ਬਤੀਤ ਕਰਾਂਗੇ ਔਰ ਕੋਈ ਵੀ ਅਸੀਂ ਨਸ਼ਾ ਜਾਂ ਕੋਈ ਵੀ ਗੈਂਗਸਟਰਵਾਦ ਜਾਂ ਕੋਈ ਵੀ ਮਾੜਾ ਕੰਮ ਨਹੀਂ ਕਰਾਂਗੇ ਸੋ ਮੈਨੂੰ ਇਹ ਆ ਆਸ ਆ ਵੀ ਮੈਂ ਆਪਣੇ ਜਿਹੜੇ ਭਰਾਵਾਂ ਨੂੰ ਅੰਦਰ ਮਿਲ ਕੇ ਆਇਆ ਔਰ ਜਰੂਰ ਮੇਰੀ ਗੱਲ ਤੇ ਅਮਲ ਕਰਨਗੇ ਔਰ ਇਸ ਇਸ ਰਾਤ ਇਹ ਮੇਰੇ ਨਾਲ ਚੱਲਣਗੇ ਸਰ ਕਿਸ ਕਿਸ ਜੁਰਮ ਦੇ ਵਿੱਚ ਜਿਹੜੇ ਜਾਦਾ ਮੈਂ ਜੋ ਅੰਦਰ ਦੇਖਿਆ ਲੋਕ ਨਸ਼ੇ ਦੇ ਕੇਸ ਵੀ ਜਿਆਦਾ ਅੰਦਰ ਨੇ ਲੜਾਈ ਝਗੜਿਆਂ ਦੇ ਕੇਸ ਮਰਡਰ ਵਗੈਰਾ ਦੇ ਕੇਸ ਅੰਦਰ ਜਿਆਦਾ ਨੇ ਔਰ ਉਹ ਮੈਂ ਸਰਕਾਰ ਨਾਲ ਵੀ ਮਿਲ ਕੇ ਇਸ ਗੱਲ ਤੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਕਿ ਕਿਦਾਂ ਕਿਉਂਕਿ ਜੇਲ੍ਹ ਦੇ ਵਿੱਚ ਜਿਹੜੀ ਗਿਣਤੀ ਆ ਇਸ ਟਾਈਮ 950 ਆਦਮੀ ਦੀ ਜਿਹੜੀ ਗਿਣਤੀ ਆ ਮਗਰ ਇੱਥੇ 1500 ਕਰਕੇ ਲੋਕ 1500 1600 ਲੋਕ ਜਿਹੜੇ ਹੈਗੇ ਨੇ ਜੇਲ੍ਹ ਓਵਰਫਲੋ ਬਿਲਕੁਲ ਹੋ ਚੁੱਕੀ ਆ ਪਰ ਸਰਕਾਰ ਨਾਲ ਗੱਲ ਕਰਕੇ ਇਹਦਾ ਵੀ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਸਾਡਾ ਇਹ ਮੋਟਿਵ ਇਥੇ ਆਉਂਦਾ ਇਹ ਆ ਵੀ ਇੱਕ ਜਿਹੜੇ ਆਸਵੰਦ ਨੇ ਸਾਡੇ ਭਰਾ ਜਿਨ੍ਹਾਂ ਨੂੰ ਆਸ ਆ ਵੀ ਕੋਈ ਸਾਡੀ ਸੁਧੀ ਲੈਣ ਆਊਗਾ ਉਹ ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਵੀ ਜਿਹੜੇ ਕੈਦ ਦੇ ਵਿੱਚ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਐ ਉਹਨਾਂ ਦੀ ਸੁਧੀ ਲਗੋ ਸੋ ਉਹੀ ਪਰਮੇਸ਼ਵਰ ਦਾ ਵਚਨ ਅਸੀਂ ਪੂਰਾ ਕਰ ਲਈ ਆ ਜਿੱਥੇ ਆਏ ਆ ਔਰ ਮੇਰੀ ਡਿਊਟੀ ਵੀ ਬੰਦੀ ਆ ਮੈਂ ਮਨੋਰਟੀ ਕਮਿਸ਼ਨ ਦਾ ਚੇਅਰਮੈਨ ਆ ਮੇਰੀ ਡਿਊਟੀ ਬੰਦੀ ਆ ਵੀ ਜਿਹੜੇ ਇਹ ਮਨੋਰਟੀਜ਼ ਦੇ ਨਾਲ ਸੰਬੰਧਿਤ ਨੇ ਸਾਡੇ ਭਰਾ ਭਾਵੇਂ ਉਹ ਜੇਲ੍ਹਾਂ 'ਚ ਨੇ ਭਾਵੇਂ ਉਹ ਬਾਹਰ ਨੇ ਤੇ ਮੈਂ ਸਾਰਿਆਂ ਦੀ ਰਾਖੀ ਕਰਾਂ ਔਰ ਸਾਰਿਆਂ ਦੀ ਮੈਂ ਜਿਹੜੀ ਆ ਲੋੜ ਜਰੂਰ ਤੇ ਪੂਰੀ ਕਰਾਂ ਉਹਦੇ ਤਹਿਤ ਹੀ ਮੈਂ ਜਿੱਥੇ ਆਇਆ ਹਾਂ ਸਾ ਸਰ ਇੱਕ ਗੱਲ ਬੰਦੀ ਆ ਇੱਥੇ ਜੇਲ੍ਹ ਤੋਂ ਹਟ ਕੇ ਕਟਗਿਨਤੀ ਕਮਿਸ਼ਨ ਦੀ ਉਹ ਬਹੁਤ ਮੰਗਾ ਆ ਉਹ ਸਰਕਾਰਾਂ ਆ ਜਾਂ ਪਰ ਅਜੇ ਤੱਕ ਪੂਰੀਆਂ ਨਹੀਂ ਹੋਈਆਂ ਤੁਸੀਂ ਉਸ ਦੇ ਉੱਪਰ ਕਟਗਿਨਤੀ ਨੂੰ ਲੈ ਕੇ ਕਿੰਨਾ ਕੁ ਜਿਹੜਾ ਸਰਕਾਰਾਂ ਜਿਹੜੇ ਮੁੱਦੇ ਰੱਖਦੇ ਪਏ ਹੋ ਦੇਖੋ ਮੈਂ ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਮੀਟਿੰਗ ਕੀਤੀ ਸੀ ਸਾਨੂੰ ਸਾਰਿਆਂ ਨੂੰ ਪਤਾ ਵੀ ਗੁਰਦਾਸਪੁਰ ਦੇ ਵਿੱਚ ਹੜ ਆਇਆ ਸੀ ਔਰ ਨਾਲ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀ ਤੇ ਮੈਂ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਹਦੇ ਵਿੱਚ ਜਿਹੜੇ ਸਾਡੇ ਭਰਾਵਾਂ ਦੇ ਜਿਹੜੀਆਂ ਛੱਤਾਂ ਬਹਿ ਗਈਆਂ ਸੀ ਨੀਹਾਂ ਬਹਿ ਗਈਆਂ ਸੀ ਘਟ ਟੱਟ ਗਏ ਸੀ ਉਹਨਾਂ ਦੀ ਗਰਦਾਬਰੀ ਕਰਵਾ ਕੇ ਜੋ ਮੌਜਾ ਉਹਨਾਂ ਨੂੰ ਬੰਦਾ ਵਾ ਉਹ ਦਵਾਉਂਦੀ ਅਸੀਂ ਕੋਸ਼ਿਸ਼ ਕੀਤੀ ਆ ਔਰ ਮੈਂ ਇਕੱਲੇ ਗੁਰਦਾਸਪੁਰ ਚੰਨੀ ਪੰਜਾਬ ਦੇ 23 ਜ਼ਿਲ੍ਹੇ ਆ 23 ਜ਼ਿਲ੍ਹਿਆਂ ਚ ਮੈਂ ਵਿਜ਼ਿਟ ਕਰ ਰਿਹਾ ਕੱਲ ਮੇਰੀ ਜਿਹੜੀ ਆ ਫਰੋਜਪੁਰ ਵਿజిਟ ਹੈਗੀ ਆ ਉੱਥੇ ਵੀ ਜਿਹੜੇ ਮਸੀਹ ਭਾਈਚਾਰੇ ਦੇ ਨਾਲ ਜਾਂ ਮਨੋਟਿਸ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਦੀ ਕੰਪਲੇਂਟਾਂ ਮੇਰੇ ਕੋਲ ਆਈਆਂ ਵਾ ਕੱਲ ਵੀ ਉਹਨਾਂ ਦੀ ਸੁਣਵਾਈ ਜਿਹੜੀ ਕਰਨ ਲਈ ਉੱਥੇ ਮੈਂ ਟਾਈਮ ਰੱਖਿਆ ਉੱਥੇ ਡੀਸੀ ਸਾਹਿਬ ਐਸਐਸਪੀ ਸਾਹਿਬ ਆ ਰਹੇ ਨੇ ਔਰ ਇਹ ਜਿਹੜੀ ਲੜੀ ਦੇ ਤਹਿਤ ਕੰਮ ਅਸੀਂ ਕਰ ਰਹੇ ਆਂ ਚਾਰ ਪੰਜ ਜ਼ਿਲ੍ਹਿਆਂ ਦੇ ਅਸੀਂ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਪਠਾਨਕੋਟ ਤਰਨਤਾਰਨ ਗੁਰਦਾਸਪੁਰ ਮੁਖਤਰ ਸਾਹਿਬ ਅਸੀਂ ਹੋ ਕੇ ਆਏ ਆਂ ਤੇ ਇਦਾਂ ਹੀ ਜਿਹੜੇ ਪੰਜਾਬ ਦੇ 23 ਜ਼ਿਲ੍ਹੇ ਆ 23 ਜ਼ਿਲ੍ਹਿਆਂ 'ਚ ਅਸੀਂ ਵਿజిਟ ਕਰਾਂਗੇ ਔਰ ਜਿੰਨੀਆਂ ਪੰਜਾਬ 'ਚ ਜ਼ਿਲ੍ਹ ਸਾਰੇ ਜੀ ਵਿਜਿਟ ਕਰਾਂਗੇ ਔਰ ਜਿਹੜੇ ਸਾਡੇ ਲੋਕ ਜਿਹੜੇ ਦੁਖੀ ਪਰੇਸ਼ਾਨ ਨੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ